ਬਹੁ ਲੱਖ ਹੋਵੇ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਇਹ ਤਰਾਪਤ ਪੌੜੀਆਂ ਚੜੀਏ ਹੋਏ 21। ਪਰਮਾਤਮਾ ਦੇ ਦਰ ਦੀਆਂ ਇਹ ਪੌੜੀਆਂ ਨੇ। ਕਿਹੜੀਆਂ? ਜ਼ਬਾਨ ਨਾਲੋਂ ਵਾਹਿਗੁਰੂ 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 ਕਰੀ ਜਾ ਰਟਨ, ਕਰੀ ਜਾ ਰਟਨ। ਔਰ ਇਸ ਜ਼ਬਾਨ ਤੇਰੀ ਉਚਾਰਨ ਕਰਦੀ ਜਾਏ, ਕੰਨ ਤੇਰੇ ਸੁਣਦੇ ਜਾਣ। ਸਰਵਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਗਾਉਂਦੀ ਜਾਏ ਰਸਨਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਔਰ ਸੁਣਦੇ ਜਾਣ ਤੇਰੇ ਕੰਨ। ਬਸ ਤੇਰੀ ਸੁਰਤ ਚੜ੍ਹਦੀ ਜਾਏਗੀ ਨਾ, ਪੌੜੀਆਂ ਤੇ ਚੜ੍ਹਦੀ ਜਾਏਗੀ। ਇੱਕ ਦਿਨ ਪਹੁੰਚ ਜਾਏਗਾ ਤੂੰ ਜਗਦੀਸ਼ ਦੇ ਅਸਥਾਨ ਤੇ। ਇਹ ਤਰਾਪਤ ਪੌੜੀਆਂ ਚੜੀਏ ਹੋਏ 21। ਜਪ ਸੱਚ ਦਾ ਕਰਨਾ ਹੈ, ਜਪ ਰਸਨਾ ਨਾਲ ਕਰਨਾ ਹੈ, ਕੰਨਾਂ ਨਾਲ ਸੁਣਨਾ ਹੈ, ਔਰ ਜਪ ਅੰਮ੍ਰਿਤ ਵੇਲੇ ਕਰਨਾ ਹੈ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਆਨੰਦ ਤੱਕ ਪਹੁੰਚਣ ਦਾ ਸਾਧਨ ਹੈ ਜਪ। ਤੇ ਜਪ ਸੱਚ ਦਾ ਕਰਨਾ ਹੈ, ਜਪ ਅੰਮ੍ਰਿਤ ਵੇਲੇ ਕਰਨਾ ਹੈ, ਜਪ ਰਸਨਾ ਨਾਲ ਕਰਨਾ ਹੈ। ਤੇ ਜਪਦਿਆਂ ਜਪਦਿਆਂ ਇਹ ਜਪ ਜੋ ਰਸਨਾ ਨਾਲ ਮਨੁੱਖ ਕਰ ਰਿਹਾ ਹੈ, ਵਸ ਜਾਂਦਾ ਹੈ ਪ੍ਰਾਣਾਂ ਦੇ ਵਿੱਚ, ਸਵਾਸਾਂ ਦੇ ਵਿੱਚ। ਉਸੇ ਜਪ ਨੂੰ ਫਿਰ ਆਖਿਆ ਗਿਆ ਜਾਪ। ਹੁਣ ਜਾਪ ਚੱਲ ਰਿਹਾ ਹੈ, ਹੁਣ ਤੇ ਪ੍ਰਾਣਾਂ ਚ ਰਮ ਗਿਆ। ਹੁਣ ਤੇ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਦੂਜੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਦੀ ਝੋਲੀ 'ਚ ਜੋ ਪਾਈ, ਉਹ ਜਾਪ ਹੈ। ਇਸ਼ਾਰਾ ਹੈ, ਅਧਿਆਤਮਿਕ ਮੰਡਲ ਦੀ ਇੱਕ ਸਟੇਜ ਹੈ। ਜਪ ਜਾਪ ਬਣਨਾ ਹੀ ਚਾਹੀਦਾ ਹੈ। ਜੋ ਤੂੰ ਰਸਨਾ ਨਾਲ ਜਪ ਰਿਹਾ ਹੈ, ਉਹ ਤੇਰੇ ਪ੍ਰਾਣਾਂ ਦੇ ਚ ਰਮਣਾ ਚਾਹੀਦਾ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਵਾਏ ਬਰਨਫਸੇ ਕੇ ਬੇਹੂਦਾ ਗੁਜ਼ਸ਼ਤ ਅਲ ਗਿਆਜ਼ ਅਜ਼ ਗਫਲਤੇ ਮਾ ਅਲ ਗਿਆਜ਼। ਐ ਮੇਰੇ ਪਾਤਸ਼ਾਹ, ਜਿਹੜਾ ਦਮ ਤੇਰੀ ਯਾਦ ਤੋਂ ਬਿਨਾਂ ਲੰਘ ਜਾਂਦਾ ਹੈ, ਉਸ ਲੰਘੇ ਹੋਏ ਦਮ ਦਾ ਮੈਨੂੰ ਅਫਸੋਸ ਬੜਾ ਹੁੰਦਾ ਹੈ। ਐਵੇਂ ਚਲਾ ਗਿਆ, ਖਾਲੀ ਚਲਾ ਗਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਲਬਾ ਲਬ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਐ ਔਰੰਗਜ਼ੇਬ, ਲਬਾ ਲਬ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਇਹ ਜਿਹੜੇ ਦਮ ਨੇ, ਇਹ ਤੇ ਪਿਆਲੇ ਰੱਬ ਨੇ ਦਿੱਤੇ ਨੇ, ਤੇ ਔਰੰਗਜ਼ੇਬ ਤੇਰੇ ਸਾਰੇ ਪਿਆਲੇ ਖਾਲੀ ਨੇ, ਕੁਝ ਵੀ ਨਹੀਂ ਹੈ ਤੇਰੇ ਪਿਆਲਿਆਂ 'ਚ, ਕੁਝ ਵੀ ਨਹੀਂ ਹੈ। ਇਸ ਵਾਸਤੇ ਤੇਰੇ ਸਵਾਸ ਜ਼ਿਆਦਾ ਛਣਕਦੇ ਨੇ। ਇਹਨਾਂ ਸਵਾਸਾਂ ਦੇ ਪਿਆਲਿਆਂ ਦੇ ਵਿੱਚ ਖੁਦਾ ਦੇ ਨਾਮ ਦਾ ਆਬੇ ਹਯਾਤ ਭਰ ਲੈ, ਅੰਮ੍ਰਿਤ ਭਰ ਲੈ।
ਤੇਰੇ ਸਵਾਸ ਖਾਲੀ ਨੇ, ਭਰ ਲੈ ਅੰਮ੍ਰਿਤ ਨਾਲ। ਜਪ ਜਦੋਂ ਜਾਪ ਬਣ ਜਾਂਦਾ ਹੈ ਤਾਂ ਐਸਾ ਮਨੁੱਖ ਹਰ ਵਕਤ ਸਜਦੇ ਵਿੱਚ ਆਉਂਦਾ ਹੈ, ਨਮਸਕਾਰ ਦੇ ਵਿੱਚ, ਸਜਦੇ ਦੇ ਵਿੱਚ ਨਿਰਮਾਣਤਾ ਦੀ ਮੂਰਤੀ ਬਣ ਜਾਂਦਾ ਹੈ, ਵਿਨਮਰਤਾ ਦਾ ਮੁਜੱਸਮਾ ਬਣ ਜਾਂਦਾ ਹੈ, ਹਰ ਵਕਤ ਝੁਕਿਆ ਝੁਕਿਆ ਨਮਸਕਾਰ, ਕਿਉਂਕਿ ਉਸ ਨੂੰ ਜਾਪ ਦੁਆਰਾ ਹਰ ਪਾਸੇ ਪ੍ਰਭੂ ਦੀ ਛਾਪ ਦਿਖਾਈ ਦਿੰਦੀ ਹੈ। ਹਰ ਚੀਜ਼ ਦੇ ਉੱਤੇ ਉਹਨੂੰ ਦਸਤਖਤ ਦਿਖਾਈ ਦਿੰਦੇ ਨੇ ਪਰਮਾਤਮਾ ਦੇ, ਚਾਹੇ ਉਹ ਦਰਖਤ ਨੇ, ਚਾਹੇ ਪਸ਼ੂ ਨੇ, ਚਾਹੇ ਪੰਛੀ ਨੇ, ਚਾਹੇ ਮਨੁੱਖ ਨੇ, ਚਾਹੇ ਸੂਰਜ ਚੰਦ ਤਾਰੇ ਨੇ, ਸਭ ਦੇ ਉੱਤੇ ਉਸ ਨੂੰ ਸਾਈਨ ਦਿਖਾਈ ਦਿੰਦੇ ਨੇ, ਦਸਤਖਤ ਦਿਖਾਈ ਦਿੰਦੇ ਨੇ ਪਰਮਾਤਮਾ ਦੇ, ਈਸ਼ਵਰ ਦੇ। ਨਮਸਤੰ ਅਕਾਲੇ, ਨਮਸਤੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ। ਨਮਸਕਾਰ ਹੀ ਨਮਸਕਾਰ। ਸਾਰੇ ਛੰਦ ਤੁਸੀਂ ਪੜ੍ਹ ਕੇ ਦੇਖ ਲੈਣਾ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰੇ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਅੰਧਕਾਰੇ। ਨਮਸਕਾਰ ਹੈ ਐ ਅੰਧਕਾਰ ਦੇ ਰੂਪ, ਅੰਧੇਰੇ ਤੇ ਵੀ ਤੇਰੇ ਦਸਤਖਤ ਨੇ, ਰੋਸ਼ਨੀ ਦੇ ਉੱਤੇ ਵੀ ਤੇਰਾ ਹੱਥ ਹੈ, ਸੂਰਜ ਦੇ ਵਿੱਚ ਵੀ ਤੂੰ ਹੈ, ਚੰਦਰਮਾ ਦੇ ਉੱਤੇ ਵੀ ਤੇਰੀ ਹਸਤ ਲਿਖਤ ਹੈ। ਹੇ ਬਨਸਪਤੀ, ਹੇ ਅਕਾਲ, ਹੇ ਦਇਆਲ, ਨਮੋ ਸਰਬ ਗਿਆਤਾ, ਨਮੋ ਸਰਬ ਖਿਆਤਾ, ਹੇ ਵਿਖਿਆਤ, ਹੇ ਗਿਆਤ ਪ੍ਰਭੂ, ਨਮਸਕਾਰ ਹੈ। ਮੈਂ ਸਜਦੇ ਚ ਹਾਂ। ਸਾਰੇ ਛੰਦ ਸਜਦੇ ਚ। ਜਪ ਜਦੋਂ ਜਾਪ ਬਣ ਜਾਂਦਾ ਹੈ, ਐਸਾ ਮਨੁੱਖ ਨਿਰਮਾਣਤਾ ਦੀ ਮੂਰਤੀ ਬਣ ਜਾਂਦਾ ਹੈ, ਸੇਵਾ ਦਾ ਮੁਜੱਸਮਾ ਬਣ ਜਾਂਦਾ ਹੈ, ਹੱਥ ਉਸਦੇ ਜੁੜ ਜਾਂਦੇ ਨੇ। ਮੁਖਤਸਰ ਹੁਣ ਅਰਜ਼ ਕਰਾਂ, ਜਾਪ ਬੈਰਾਗ ਬਣ ਜਾਂਦਾ ਹੈ। ਜਪ ਜਾਪ, ਜਾਪ ਬੈਰਾਗ। ਬੈਰਾਗ ਤੋਂ ਮੁਰਾਦ ਹੁਣ ਸੰਸਾਰ ਦੇ ਵਿੱਚ ਕੋਈ ਰਾਗ ਨਹੀਂ ਰਿਹਾ, ਹੁਣ ਪਕੜ ਨਹੀਂ ਰਹੀ। ਹੁਣ ਇਸ ਤਰ੍ਹਾਂ ਬਣ ਗਏ ਜਿਵੇਂ ਪੱਕਾ ਨਾਰੀਅਲ, ਖੌਲ ਦੇ ਅੰਦਰ ਫਲ ਤੇ ਪਿਆ, ਗਿਰੀ ਤੇ ਪਈ ਹੈ, ਪਰ ਖੌਲ ਨਾਲ ਕੋਈ ਸੰਬੰਧ ਨਹੀਂ। ਜਿਸਮ ਦੇ ਵਿੱਚ ਤੇ ਪਿਆ, ਜਿਸਮ ਨਾਲ ਕੋਈ ਸੰਬੰਧ ਨਹੀਂ। ਸੰਸਾਰ ਦੇ ਵਿੱਚ ਤੇ ਪਏ ਹਾਂ, ਪਰ ਸੰਸਾਰ ਨਾਲ ਹੁਣ ਪਕੜ ਨਹੀਂ, ਕੋਈ ਖਿੱਚ ਨਹੀਂ। ਇਸ ਤਰ੍ਹਾਂ ਪਏ ਜਿਵੇਂ ਪੱਕਾ ਨਾਰੀਅਲ। ਹੁਣ ਜੀਵਨ ਦੇ ਵਿੱਚ ਮੌਤ ਦਿਖਾਈ ਦੇਣ ਲੱਗ ਪਈ। ਹੁਣ ਖਿੜੇ ਹੋਏ ਫੁੱਲਾਂ ਦੇ ਵਿੱਚ ਮੁਰਝਾਣਾ ਵੀ ਦਿਖਾਈ ਦੇ ਗਿਆ, ਬੈਰਾਗ, ਪਕੜ ਨਹੀਂ ਰਹੀ। ਹੁਣ ਦੂਜਾ ਪਹਿਲੂ ਵੀ ਦਿਖਾਈ ਦੇ ਪਿਆ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸਿਕੂਦਤ ਪੌਨ ਕੇ ਗੌਨ ਕੋ ਜਾਤ ਨਿਵਾਰੇ, ਭਾਰੀ ਭੁਜਾਨ ਕੇ ਭੂਪ ਬਲੀ ਬਿਦ ਨਿਆਵਤ ਸੀਸ ਨ ਜਾਤ ਵਿਚਾਰੇ, ਏਤੇ ਭਏ ਤੋ ਕਹਾਂ ਭੈ ਭੂਪਤ ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਇਹ ਤੇ ਸਭ ਰੁਖਸਤ ਹੋਏ, ਇੱਥੇ ਤੇ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ। ਬੈਰਾਗ।
ਪਕੜ ਮਿਟ ਗਈ ਹੈ, ਖਿੱਚ ਖਤਮ ਹੋ ਗਈ ਹੈ। ਐਸਾ ਜਿਹੜਾ ਬੈਰਾਗੀ ਹੈ, ਉਹ ਸੰਸਾਰ ਦੇ ਵਿੱਚ ਆਸਾ ਦੇ ਵਿੱਚ ਨਿਰਾਸ਼ ਹੋ ਕੇ ਜੀਵਦਾ ਹੈ। ਇੱਛਾ ਤੇ ਕਰ ਲੈਂਦਾ ਹੈ, ਨਾ ਪੂਰੀ ਹੋਈ, ਕਹਿੰਦਾ ਪ੍ਰਭੂ ਤੇਰੀ ਇੱਛਾ। ਜੋ ਗੁਰੂ ਕੋਲ ਆਪਣੀ ਇੱਛਾ ਪੁਰਾਣੀ ਪੂਰੀ ਕਰਾਉਣਾ ਚਾਹੁੰਦਾ, ਮੇਰੀ ਇੱਛਾ ਪੂਰੀ ਹੋਵੇ ਹਰ ਕੀਮਤ ਤੇ, ਉਹ ਸੰਸਾਰੀ ਹੈ। ਤੇ ਜਿਹੜੀ ਇਹ ਇੱਛਾ ਰੱਖ ਕੇ ਆਇਆ ਕਿ ਹੇ ਗੁਰੂ, ਜੋ ਤੇਰੀ ਇੱਛਾ ਹੋਵੇ ਉਸ ਨਾਲ ਮੈਂ ਰਾਜ਼ੀ ਹੋ ਸਕਾਂ। ਠੀਕ ਹੈ, ਮੈਂ ਇੱਛਾ ਕੀਤੀ ਸੀ, ਨਹੀਂ ਪੂਰੀ ਹੋਈ, ਤੇਰੀ ਇੱਛਾ ਕੋਈ ਹੋਰ ਹੈ, ਤੇ ਤੂੰ ਹੁਣ ਮੈਨੂੰ ਤਾਕਤ ਦੇ ਕਿ ਮੈਂ ਤੇਰੀ ਇੱਛਾ ਨਾਲ ਸਹਿਮਤ ਹੋਵਾਂ, ਹੁਣ ਮੈਂ ਤੇਰੀ ਰਜ਼ਾ ਦੇ ਚ ਰਾਜ਼ੀ ਹੋਵਾਂ। ਇਹ ਉਸ ਦੀ ਮੰਗ ਹੁੰਦੀ ਹੈ। ਪਰ ਮੈਂ ਅਰਜ਼ ਕਰਾਂ, ਜੋ ਇਹ ਆਖੇ ਨਹੀਂ ਮੇਰੀ ਇੱਛਾ ਪੂਰੀ ਹੋਵੇ, ਤੇ ਇੱਕ ਪੂਰੀ ਵੀ ਹੋ ਗਈ, ਹਜ਼ਾਰ ਹੋਰ ਪੈਦਾ ਹੋਣਗੀਆਂ। ਕਿਸ ਵਕਤ ਮੈਂ ਇੱਕ ਉਰਦੂ ਦੀ ਰੁਬਾਈ ਲਿਖੀ ਸੀ, ਥੋੜਾ ਜਿਹਾ ਬਚਪਨ ਤੋਂ ਇੱਕ ਕਵੀ ਦਾ ਹਿਰਦਾ ਮਿਲਿਆ ਮੈਨੂੰ, ਉਰਦੂ ਸ਼ਾਇਰੀ ਦਾ ਸ਼ੌਕ ਬਚਪਨ ਤੋਂ। ਇੱਕ ਮਿਸਰਾ, ਦੇਖ ਮਸਕੀਨ ਇਹ ਤੇਰੀ ਤਦਬੀਰ ਕੀ ਮਈਅਤ ਨਾ ਹੋ, ਇੱਕ ਜਨਾਜ਼ਾ ਜਾ ਰਹਾ ਥਾ ਦੋਸ਼ ਪਰ ਤਕਦੀਰ ਕੇ। ਇਹ ਤਕਦੀਰ ਦੇ ਕੰਧਿਆਂ ਤੇ ਜਿਹੜੀ ਲਾਸ਼ ਜਾ ਰਹੀ ਹੈ, ਵੇਖ ਤੇ ਸਹੀ ਕਿਧਰੇ ਤੇਰੀ ਤਦਬੀਰਾਂ ਦਾ ਜਨਾਜ਼ਾ ਤੇ ਨਹੀਂ। ਇੱਕ ਜਨਾਜ਼ਾ ਜਾ ਰਹਾ ਥਾ ਦੋਸ਼ ਪਰ ਤਕਦੀਰ ਕੇ, ਦੋਸ਼ ਕੰਧੇ, ਇਹ ਤਕਦੀਰ ਦੇ ਕੰਧਿਆਂ ਤੇ ਲਾਸ਼ ਵੇਖ, ਕਿਧਰੇ ਤੇਰੀ ਕਾਮਨਾਵਾਂ ਦੀ ਲਾਸ਼ ਤੇ ਨਹੀਂ, ਕਿ ਤੇਰੀਆਂ ਸੋਚਾਂ ਦੀ, ਤੇਰੀ ਤਦਬੀਰਾਂ ਦੀ ਲਾਸ਼ ਤੇ ਨਹੀਂ, ਰੋਜ਼ ਨਿਕਲਦੀ ਹੈ। ਤਾਂ ਫਿਰ ਕਿਸ ਢੰਗ ਨਾਲ ਬੰਦਾ ਜੀਵੇ? ਹੇ ਗੁਰੂ, ਜੋ ਤੇਰੀ ਇੱਛਾ ਹੈ ਮੈਨੂੰ ਤਾਕਤ ਦੇ ਕਿ ਮੈਂ ਉਸ ਦੇ ਨਾਲ ਰਾਜ਼ੀ ਹੋ ਜਾਵਾਂ, ਉਹ ਮੈਨੂੰ ਕਾਬਲੇ ਕਬੂਲ ਹੋਵੇ, ਉਹ ਮੈਨੂੰ ਪ੍ਰਵਾਨ ਹੋਵੇ, ਉਹ ਖਿੜੇ ਮੱਥੇ ਮੈਨੂੰ ਤਸਲੀਮ ਹੋਵੇ। ਬੈਰਾਗ, ਐਸਾ ਬੈਰਾਗੀ ਮਨੁੱਖ ਅੰਦਰੋਂ ਹਰ ਵਕਤ ਅਰਦਾਸ ਕਰਦਾ ਹੈ, ਅੱਠੇ ਪਹਿਰ ਉਹ ਪ੍ਰਾਰਥਨਾ ਦੇ ਚ ਆਉਂਦਾ ਹੈ। ਉਹਨੂੰ ਪਤਾ ਹੈ, ਹੇ ਪ੍ਰਭੂ, ਤੇਰੀ ਪ੍ਰਾਪਤੀ ਮੈਂ ਆਪਣੇ ਯਤਨ ਨਾਲ ਨਹੀਂ ਕਰ ਸਕਦਾ, ਪ੍ਰਾਰਥਨਾ ਤੇ ਤੇਰੀ ਕਿਰਪਾ ਨਾਲ ਹੀ ਕਰ ਸਕਦਾ। ਅਗਰ ਮੇਰੇ ਯਤਨ ਨਾਲ, ਮੇਰੇ ਕਿਸੇ ਕਰਮ ਨਾਲ ਮੈਨੂੰ ਆਨੰਦ ਦੀ ਪ੍ਰਾਪਤੀ ਹੈ, ਤਾਂ ਉਸ ਆਨੰਦ ਦਾ ਮੁੱਲ ਹੈ ਮੇਰਾ ਕਰਮ, ਕੀਤਾ ਹੋਇਆ ਕਰਮ। ਮੈਨੂੰ ਕਿਸੇ ਵੀ ਕੀਤੇ ਹੋਏ ਕਰਮ ਦੇ ਨਾਲ ਪਰਮਾਤਮਾ ਮਿਲ ਸਕਦਾ ਹੈ, ਤਾਂ ਮੇਰਾ ਕੀਤਾ ਹੋਇਆ ਕਰਮ ਉਸ ਦਾ ਮੁੱਲ ਹੈ, ਉਸ ਦੀ ਕੀਮਤ ਹੈ। ਤਾਂ ਕੀਮਤ ਤੇ ਉਸ ਦੀ ਕੁਝ ਵੀ ਨਹੀਂ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹਿ ਸਮਾਏ। ਜਗਤ ਵਿੱਚ ਕੋਈ ਉਸ ਦੀ ਕੀਮਤ ਨਹੀਂ, ਅਸੀਂ ਮੁੱਲ ਨਹੀਂ ਰੱਖ ਸਕਦੇ। ਫਿਰ ਮੇਰੀ ਕੀਮਤ ਵੱਡੀ ਹੋਵੇਗੀ, ਉਹ ਨਹੀਂ ਵੱਡਾ। ਫਿਰ ਮੇਰੇ ਕਰਮ ਵੱਡੇ ਨੇ, ਪ੍ਰਮਾਤਮਾ ਨਹੀਂ ਵੱਡਾ। ਇਸ ਵਾਸਤੇ ਗੁਰਬਾਣੀ ਨੇ ਇੱਕ ਬੜੀ ਕੀਮਤੀ ਗੱਲ ਕਹੀ ਹੈ, ਵਿਛੜਿਆ ਤੂੰ ਆਪਣੇ ਕਰਮਾਂ ਕਰਕੇ, ਜੁੜੇਗਾ ਤੂੰ ਉਸ ਦੀ ਕਿਰਪਾ ਕਰਕੇ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ।
ਜਦ ਤੂੰ ਕੋਈ ਵੀ ਕਰਮ ਕਰ, ਪ੍ਰਾਰਥਨਾ ਪੂਰਵਕ ਕਰ। ਅਗਰ ਕਾਮਨਾ ਪੂਰਵਕ ਕੀਤਾ ਤਾਂ ਕਰਮ ਤੈਨੂੰ ਖਿੱਚ ਕੇ ਸੰਸਾਰ ਨਾਲ ਜੋੜਨਗੇ। ਪ੍ਰਾਰਥਨਾ ਪੂਰਵਕ ਕੀਤਾ, ਅਰਦਾਸ ਪੂਰਵਕ ਕੀਤਾ, ਤੇ ਉਹ ਕਰਮ ਤੈਨੂੰ ਨਿਰੰਕਾਰ ਨਾਲ ਜੋੜਨਗੇ, ਕਿਉਂਕਿ ਕਿਰਪਾ ਦੀ ਵਰਸ਼ਾ ਹੋਵੇਗੀ, ਅਨੁਕੰਪਾ ਹੋਵੇਗੀ, ਪਰਮਾਤਮਾ ਦੀ ਕਰੁਣਾ ਵਰਸੇਗੀ ਤੇਰੇ ਤੇ। ਜਦ ਬੈਰਾਗੀ ਹਿਰਦੇ ਦੇ ਚੋਂ ਅਰਦਾਸ ਨਿਕਲਦੀ ਹੈ, ਅਧਿਆਤਮਿਕ ਮੰਡਲ ਦੀ ਚੌਥੀ ਸਟੇਜ ਹੈ ਤੇ ਚੌਥੀ ਬਾਣੀ ਚੌਪਈ ਹੈ, ਸਾਰੀ ਦੀ ਸਾਰੀ ਅਰਦਾਸ ਹੈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਉ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਿਤਪਾਰਾ। ਅਰਦਾਸ ਹੈ। ਔਰ ਯਕੀਨ ਜਾਣੋ, ਜਿਸ ਬੈਰਾਗੀ ਹਿਰਦੇ ਚੋਂ ਅਰਦਾਸ ਨਿਕਲਦੀ ਹੈ, ਵਿਅਰਥ ਨਹੀਂ ਜਾਂਦੀ, ਕਬੂਲ ਹੁੰਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਨ ਦੀ ਅਰਦਾਸ ਦੇ ਵਿੱਚ ਪ੍ਰਾਰਥਨਾ ਹੋਵੇਗੀ, ਕਾਮਨਾ ਨਹੀਂ। ਅਰਦਾਸ ਦੇ ਵਿੱਚ ਜੋਦੜੀ ਹੋਵੇਗੀ, ਮੰਗ ਨਹੀਂ। ਅਰਦਾਸ ਦੇ ਝੁਕਣਾ ਹੋਵੇਗਾ, ਧੰਨਵਾਦ ਹੋਵੇਗਾ, ਸ਼ਿਕਾਇਤ ਨਹੀਂ, ਸ਼ਿਕਵਾ ਨਹੀਂ। ਇੱਕ ਤੇ ਹੈ ਸ਼ਿਕਵਾ ਕਰੀਏ, ਇੱਕ ਹੈ ਧੰਨਵਾਦ ਕਰੀਏ। ਇੱਕ ਤੇ ਹੇ ਪ੍ਰਭੂ, ਮੇਰੀ ਯੋਗਤਾ ਤੇ ਕੁਝ ਵੀ ਨਹੀਂ ਸੀ, ਤੂੰ ਬਹੁਤ ਦਿੱਤਾ। ਮੇਰੀ ਤੇ ਇਤਨੀ ਵੀ ਯੋਗਤਾ ਨਹੀਂ ਸੀ, ਤੂੰ ਮੈਨੂੰ ਇਹ ਤਨ ਦਿੰਦਾ, ਇਹ ਵੀ ਤੇਰੀ ਕਿਰਪਾ। ਮੇਰੀ ਤੇ ਇਤਨੀ ਵੀ ਯੋਗਤਾ ਨਹੀਂ ਸੀ ਕਿ ਹੇ ਗੁਰੂ, ਹੇ ਪਰਿਪੂਰਨ ਪਰਮਾਤਮਾ, ਕਿ ਤੂੰ ਮੈਨੂੰ ਇਸ ਤਰ੍ਹਾਂ ਦਾ ਮਾਹੌਲ ਦਿੰਦਾ ਕਿ ਮੈਂ ਗੁਰੂ ਨਾਨਕ ਦੀ ਬਾਣੀ ਸੁਣਾ, ਕਲਗੀਧਰ ਦੀ ਬਾਣੀ ਸੁਣਾ। ਮਨੁੱਖ ਦੀ ਇਹ ਯੋਗਤਾ ਹੈ? ਬੜੀ ਬਖਸ਼ਿਸ਼ ਹੈ ਉਸ ਅਕਾਲ ਪੁਰਖ ਦੀ ਕਿ ਤੈਨੂੰ ਗੁਰੂ ਨਾਨਕ ਜੈਸਾ ਰਹਿਬਰ ਮਿਲਿਆ। ਅਗਰ ਵਾਕਈ ਕੋਈ ਅਰਦਾਸ ਹੋਵੇਗੀ ਤਾਂ ਉਸ ਦੇ ਵਿੱਚ ਧੰਨਵਾਦ ਹੋਵੇਗਾ, ਲੱਖ ਲੱਖ ਸ਼ੁਕਰਾਨਾ ਹੈ ਅਕਾਲ ਪੁਰਖ, ਤੂੰ ਗੁਰੂ ਨਾਨਕ ਜੈਸਾ ਰਹਿਬਰ ਦਿੱਤਾ, ਕਲਗੀਧਰ ਦੀਆਂ ਮਿਹਰਾਂ ਦਿੱਤੀਆਂ, ਉਹਨਾਂ ਦੀ ਬਾਣੀ ਦਿੱਤੀ, ਇਹ ਮਨੁੱਖਾ ਤਨ ਦਿੱਤਾ। ਬਹੁਤ ਬਾਣੀ ਦਿੱਤੀ, ਇਹ ਮਨੁੱਖਾ ਤਨ ਦਿੱਤਾ, ਬਹੁਤ ਕੁਝ ਅਣਮੰਗਿਆ ਮਿਲ ਰਿਹਾ। ਸੂਰਜ ਦੀ ਰੋਸ਼ਨੀ ਦਿੱਤੀ, ਪਵਨ ਦਿੱਤੀ, ਪਾਣੀ ਦਿੱਤਾ, ਜੀਵਨ ਦਿੱਤਾ, ਗਿਆਨ ਇੰਦਰੇ ਦਿੱਤੇ, ਇਤਨਾ ਕੁਝ ਦਿੱਤਾ ਔਰ ਬਿਨਾਂ ਮੰਗਿਆ ਦਿੱਤਾ ਹੈ।